ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਤੁਹਾਨੂੰ ਚਿਰ ਦੀ ਇੱਕ ਹਿਸਟਰੀ ਸੁਣਾਉਂਦੇ ਹਾਂ। ਅਤੇ ਅਸੀਂ ਨਾ ਖੇਤ, ਉਦੋਂ ਜਦੋਂ ਖਾੜਕੂਆਂ ਦਾ ਸਮਾਂ ਸੀ, ਬਹੁਤ ਨਾਜ਼ੁਕ ਸਮਾਂ ਸੀ ਪੰਜਾਬ 'ਤੇ ਉਦੋਂ। ਹੱਕੇ ਹਨੱਕੇ ਬਹੁਤ ਬੰਦੇ ਉਦੋਂ ਮਰੇ ਭਰਾਵੋ। ਅਤੇ ਮੈਂ ਖੇਤ ਪਾਣੀ ਲਾਈ ਜਾਵਾਂ ਕੱਸੀ ਦਾ। ਉਦੋਂ ਆਮ ਬੰਦੇ ਦਾ ਕੱਸੀ ਦਾ ਪਾਣੀ ਵੀ ਛੱਡਤਾ ਸੀ ਕਈਆਂ ਨੇ ਵੀ ਹਨੇਰੇ ਹੋਏ ਆਪੋ ਨਹੀਂ ਲਾਉਣਾ ਯਾਰ। ਉਦੋਂ ਸਮਝ ਨਹੀਂ ਲੱਗਦੀ, ਪਤਾ ਨਹੀਂ ਤਾਂ ਖਾੜਕੂ ਹੁੰਦੇ ਸੀ, ਪਤਾ ਨਹੀਂ ਉਹ ਪੁਲਿਸ ਹੁੰਦੀ ਸੀ, ਆਪਾਂ ਨੂੰ ਰੱਬ ਨੂੰ ਪਤਾ ਵੀ ਅਸੀਂ ਤਾਂ ਕਿਤੇ ਨਾ ਦਰਸ਼ਨ ਪੁਲਿਸ ਦੇ ਕਰੇ ਅਤੇ ਨਾ ਕਿਤੇ ਕਰੇ ਸੀ ਖਾੜਕੂਆਂ ਦੇ। ਅਤੇ ਪਾਣੀ ਮੇਰਾ ਛੱਡਿਆ ਅਤੇ ਮੇਰਾ 12 ਤੋਂ ਲੈ ਕੇ 2 ਤਾਈਂ ਮੇਰੇ 2-2.5 ਘੰਟੇ ਪਾਣੀ ਦੇ ਸੀ, ਕਨੀ 3 ਸੀ, ਜਾਣੀ 11 ਤੋਂ ਲੈ ਕੇ ਮੈਂ ਛੱਡਿਆ ਸੀ। ਅਤੇ ਪਾਣੀ ਬੈਠਾ ਮੇਰੇ ਮਗਰੋਂ ਛੱਡੇ ਦਿਆਲੂ ਕਿਆਂ ਕੋਲੇ ਪੈਲੀ ਹੁੰਦੀ ਸੀਗੀ ਆਹ ਭਜਨੇ ਵਾਲੀ, ਨਸੀਬੇ ਕੇ ਸਰਪੰਚ ਕਹਿੰਦੇ ਨਾਲ। ਉਹ ਭਾਨੂੰ ਨੇ ਮੇਥੋਂ ਮਗਰੋਂ ਪਾਣੀ ਛੱਡਣਾ ਸੀਗਾ 2 ਵਜੇ ਪੂਰੇ। ਅਤੇ ਮੈਂ ਉਹਦੇ ਉੱਤੇ ਹੀ ਖੜ੍ਹਾ ਦੂਜੇ 'ਤੇ ਪੁਲੀ ਜਿਹੀ 'ਤੇ। ਮੈਂ ਕਿਹਾ ਵੀ 2 ਵੱਜਣ ਵਾਲੇ ਆ, ਹੁਣ 1:45 ਹੋ ਗਏ, ਚੱਲ ਹੁਣ ਪਾਣੀ ਛਡਾ ਕੇ ਜਾ ਕੇ ਪਵਾਂਗੇ। ਅਤੇ ਮੈਂ ਭਾਈ ਜਦੋਂ ਨਾ ਇਸ ਤਰ੍ਹਾਂ ਖੜ੍ਹਾ ਅਤੇ ਇਹਨਾਂ ਦੇ ਦਿਆਲੂ ਕੀ ਪੁਲੀ ਕੋਲੇ ਜਿੱਥੋਂ ਉਹਨੇ ਪਾਣੀ ਛੱਡਣਾ ਸੀ, ਨੱਕਾ ਜਿਹਾ ਮਾਰ ਕੇ, ਹਲੇ ਮਾਰਨਾ ਸੀ ਉਹਨੇ ਨੱਕਾ, ਕਹੀ ਉਹਦੇ ਕੋਲੇ ਸੀ, ਇੱਕ ਡੰਡਾ ਜਿਹਾ ਸੀ। ਅਤੇ ਭਾਈ ਉਦੋਂ ਨੂੰ ਮੂਹਰੋਂ ਬੰਦੇ ਤਿੰਨ ਆ ਗਏ, ਦੋ ਸਾਈਕਲ, ਬੰਦੇ ਤਿੰਨ, ਰਾਈਫਲਾਂ ਉਹਨਾਂ ਦੇ ਪਾਈਆਂ, ਬੂਟ ਬਾਟ ਕਸੇ ਪੂਰੇ, ਪੂਰੀ ਚੜ੍ਹਦੀ ਕਲਾ ਵਾਲੇ ਬੰਦੇ ਯਾਰ। ਉਹ ਆ ਗਏ, ਉਹਨਾਂ ਦੇ ਦੋ ਤਿੰਨ ਲਫੇੜੇ ਜਿਹੇ ਵੱਜੇ ਉੱਥੇ। ਮੈਂ ਕਿਹਾ ਕਿਤੇ ਵੀ ਭਾਨੂੰ ਆਉਂਦਾ ਹੋਊਗਾ, ਪਾਣੀ ਛੱਡਣਾ ਵੀ ਜਾਂ ਪੁਲਿਸ ਪਾਲਸ ਮਿਲ ਪਈ ਇਹਨੂੰ ਅਤੇ ਪੁਲਿਸ ਵਾਲੇ ਹੋਣਗੇ ਵੀ ਉਹਨਾਂ ਨੇ ਇਹਦੇ ਮਾਰਿਆ ਹੋਊ ਲੱਫੜ ਲੁੱਫੜ ਵੀ ਆਹ ਫੜਕ ਫੜਕ ਪਈ ਜਾਂਦੇ ਆ। ਮੈਂ ਡਰਦਾ ਭਾਈ ਹੋ ਕੇ ਤੇ ਪਿੱਛੇ ਬਹਿ ਗਿਆ। ਨੇ ਜਣੀਆਂ ਸਫੈਦਾਂ ਦਾ ਚਾਨਣ ਸੀ ਸਰਪੰਚ ਕਾਲੇ ਸਾਹਿਬ, ਉਹਨਾਂ ਦਾ ਚਾਨਣ ਜਾਂ ਚੰਦ ਦੀ ਚਾਨਣੀ ਜਿਹਦੇ ਵਿੱਚ ਪਵੇ, ਮੈਂ ਹਨੇਰੇ ਜਿਹੇ 'ਚ ਜਾਣੀ ਉਹਦੇ ਹਨੇਰੇ ਜਿਹੇ 'ਚ ਹੋ ਕੇ ਅਤੇ ਮੈਂ ਆਪਦੇ ਵਾਲੇ ਬਾਣ 'ਚ ਨੂੰ ਹੋ ਕੇ ਬਹਿ ਗਿਆ। ਜਦੋਂ ਮੈਂ ਉੱਥੇ ਬੈਠਾ ਅਤੇ ਭਾਈ ਦੂਜਾ ਆਪਣਾ ਅਤੇ ਮੇਰੇ ਕੋਲ ਨੂੰ ਲਈ ਆਉਣ ਅਤੇ ਬਾਹਾਂ ਮਰੂੜੀਆਂ ਵੀਆਂ ਅਤੇ ਗਲ 'ਚ ਦੁਪੱਟਾ ਜਿਹਾ ਪਾਇਆ ਵਾ ਅਤੇ ਭਾਈ ਮੇਰੇ ਕੋਲ ਲਈ ਆਉਣ ਆ ਗਏ ਅਤੇ ਕਹਿੰਦੇ ਇੱਕ ਹੋ ਬੈਠਾ ਪਰੇ ਹਨੇਰੇ 'ਚ। ਉਹਨੇ ਜਿਉਂ ਕਹਿ ਤਾ, ਕਹਿੰਦਾ ਮੈਂ ਪਾਣੀ ਛੱਡਣਾ ਹੈ ਖੇਤ ਵਾਲਿਆਂ ਤੋਂ। ਉਹ ਲਿਆਏ ਤਾਂ ਉੱਥੇ ਪੁਲੀ ਸਾਡੇ ਵਾਲੀ ਕੋਲੇ ਵੀ ਦੱਸ ਕਿੱਥੋਂ ਛੱਡਣਾ, ਉਹਨੂੰ ਬੰਦੇ ਨੂੰ ਆਵਾਜ਼ ਮਾਰਾਂਗੇ। ਭਾਈ ਮੈਨੂੰ ਦੇਖ ਕੇ ਕਹਿੰਦੇ ਇੱਕ ਉਹ ਬੈਠਾ, ਉਰੇ ਆਓ, ਕੌਣ ਆ? ਭਾਈ ਮੇਰੇ ਤਾਂ ਸਾਹ ਚੜ੍ਹ ਗਏ ਭਰਾਵਾ, ਮੂੰਹ 'ਚੋਂ ਆਵਾਜ਼ ਨਾ ਨਿਕਲੇ। ਉਹ ਮੈਨੂੰ ਨਾ ਮੇਰੇ ਮੋਢੇ ਜਿਹੇ 'ਤੇ ਹੱਥ ਮਾਰ ਕੇ ਕਹਿੰਦੇ ਕੋਈ ਨਹੀਂ ਸਿੰਘਾ, ਅਤੇ ਦੂਜਾ ਤੈਨੂੰ ਕੁਛ ਨਹੀਂ ਕਹਿਣਾ, ਮੈਂ ਤੇ ਬੰਦਾ ਪੁੱਛਣਾ ਵੀ ਆਹ ਕੌਣ ਹੈ।
ਅਤੇ ਮੈਂ ਭਾਈ ਜਦੋਂ ਐਂ ਜੇ ਉਹਨੂੰ ਪੁੱਛਿਆ ਅਤੇ ਮੇਰੇ ਮੂਹਰੇ ਕਰਤਾ ਉਹਨਾਂ ਨੇ ਫੜ ਕੇ ਜੇ। ਮੈਨੂੰ ਕਹਿੰਦੇ ਆ ਸਿਆਣ ਕੌਣ ਆ? ਮੈਂ ਕਿਹਾ ਜੀ ਇਹ ਤਾਂ ਆਹੀ ਆ ਸਾਡੇ ਖੇਤ ਵਾਲਾ ਗੁਆਂਢੀ ਭਾਨੂੰ, ਭਾਨੂੰ ਹੈ ਇਹਦਾ ਨਾਂ, ਅਤੇ ਜੱਟਾਂ ਦਾ ਮੁੰਡਾ। ਮੈਂ ਕਿਹਾ ਜੀ ਹਾਂ। ਮੈਂ ਕਿਹਾ ਇਹਨੇ ਪਾਣੀ ਛੱਡਣਾ ਮੇਥੋਂ ਮਗਰੋਂ ਆ 2 ਵਜੇ, ਤਾਂ ਹੀ ਮੈਂ ਬੈਠਾ ਵੀ ਕੋਈ ਪਹਿਲਾਂ ਨਾ ਛੱਡ ਲਵੇ। ਕਹਿੰਦੇ ਅੱਛਾ। ਕਹਿੰਦੇ ਯਾਰ ਅਸੀਂ ਇਹਨੂੰ ਦੋ ਤਿੰਨ ਗੱਲਾਂ ਪੁੱਛੀਆਂ, ਅਸੀਂ ਆਖਿਆ ਵੀ ਉਹ ਲਾਈਟ ਕਿਹਦੀ ਆ, ਜਦੋਂ ਬਾਬਿਆਂ ਦੀ ਗਿਆਰ੍ਹਵੀਂ ਵਾਲਿਆਂ ਦੀ ਜਗਦੀ ਹੁੰਦੀ ਸੀ, ਉੱਚੀ ਜਿਹੀ ਕਰਕੇ ਲਾਈਟ ਲਾਈ ਹੁੰਦੀ ਸੀ, ਵੀ ਇਹ ਲਾਈਟ ਕਿਹਦੀ ਜਗਦੀ ਹੈ? ਕਹਿੰਦਾ ਮੈਨੂੰ ਕੀ ਪਤਾ। ਅਤੇ ਫਿਰ ਇਹ ਕਹਿੰਦੇ, ਉਹ ਕਹਿੰਦੇ ਇੱਥੇ CRP ਦੀ ਚੌਂਕੀ ਕਿੱਥੇ ਬਹਿੰਦੀ ਹੋਵੇ? ਕਹਿੰਦਾ ਕਿ ਮੈਨੂੰ ਕੀ ਪਤਾ, ਮੈਂ ਕਿਹੜਾ CRP ਵਾਲਿਆਂ ਦੇ ਨਾਲ ਰਹਿੰਦਾ। ਇਹ ਵੀ ਇਹਨੇ ਜਵਾਬ ਉਲਟਾ ਹੀ ਦਿੱਤਾ। ਫਿਰ ਕਿ ਸਾਨੂੰ ਕਹਿੰਦਾ ਮੈਂ ਤੁਹਾਨੂੰ ਜਾਣਦਾ, ਸਿਆਣ ਲਿਆ ਤੁਹਾਨੂੰ ਮੈਂ। ਅਤੇ ਉਹਨਾਂ ਨੇ ਮੂੰਹ ਜਿਹਾ ਖੋਲ੍ਹਤਾ, ਦੋਵਾਂ ਦੇ ਮੂੰਹ ਬੰਨੇ ਵੇ ਸੀ ਐਨ ਦੁਪੱਟੇ ਜਿਹੇ ਨਾਲ ਉੱਤੋਂ ਦੀ ਐਂ ਜੇ, ਅਤੇ ਉਹਨਾਂ ਨੇ ਦੁਪੱਟਾ ਵੀ ਖੋਲ੍ਹਤਾ ਦੋਨਾਂ ਜਣੇ। ਮੈਨੂੰ ਕਹਿੰਦੇ ਬਾਈ ਤੂੰ ਜਾਣਦਾ ਸਾਨੂੰ? ਮੈਂ ਕਿਹਾ ਨਾ ਵੀਰੇ, ਮੈਂ ਤਾਂ ਯਾਰ ਦਰਸ਼ਨ ਹੀ ਤੁਹਾਡੇ ਅੱਜ ਕਰੇ ਆ, ਨਾ ਅਸੀਂ ਤਾਂ ਪੁਲਿਸ ਦੇ ਕਰੇ ਆ, ਨਾ ਅਸੀਂ ਤੁਹਾਡੇ ਕਰੇ ਆ ਬਾਈ। ਅਤੇ ਮੈਂ ਤਾਂ ਆਹ ਪਾਣੀ ਆ, ਮੈਂ ਤਾਂ ਇਹ ਵੀ ਹਟ ਜਾਣਾ ਵਾਰੀ ਲਾਉਣੋਂ। ਕਹਿੰਦਾ ਕਾਹਤੋਂ ਹਟ ਜਾਣਾ? ਮੈਂ ਕਿਹਾ ਜੀ ਐਂ ਡਰਦੇ ਨੇ। ਕਹਿੰਦਾ ਕਿਉਂ ਡਰਦੇ ਆ? ਸੱਚ 'ਤੇ, ਸੱਚ ਨੂੰ ਕੁਛ ਨਹੀਂ ਹੁੰਦਾ ਹੁੰਦਾ, ਸੱਚ ਬੋਲਿਆ ਕਰੋ। ਜਿੰਨੀ ਗੱਲ ਅਸੀਂ ਪੁੱਛੀਏ ਉਨੀ ਗੱਲ ਸਾਨੂੰ ਦੱਸਿਆ ਕਰੋ, ਜੇ ਮਿਲ ਵੀ ਪਈਏ ਅਤੇ ਨਹੀਂ ਚੁੱਪ ਕਰਕੇ ਲੰਘਦੇ ਆ ਤਾਂ ਲੰਘੀ ਜਾਣ, ਕਿਸੇ ਨੂੰ ਬੁਲਾਇਓ ਨਾ। ਅਸੀਂ ਕਿਹਾ ਜੀ ਠੀਕ ਹੈ। ਕਹਿੰਦਾ ਅਸੀਂ ਇਹ ਕਢਾ ਲਿਆ ਵੀ ਕਿੱਥੇ ਚੱਲੇ ਹਾਂ। ਕਹਿੰਦਾ ਕਿ ਉਹ ਕਹਿੰਦਾ ਵੀ ਇਹ ਆਇਆ ਇੱਧਰੋਂ ਆ, ਬੱਟੇ ਵੱਟ ਤੁਰਿਆ ਆਉਂਦਾ ਸੀ। ਮੈਂ ਕਿਹਾ ਜੀ ਇਹ ਇਹਨਾਂ ਦਾ ਘਰ ਹੀ ਹੋ ਉੱਥੇ ਆ ਸਕੂਲ ਕੋਲੇ। ਕਹਿੰਦਾ ਦੱਸਦਾ ਤਾਂ ਸਕੂਲ ਕੋਲੇ ਹੀ ਆ। ਕਹਿੰਦਾ ਫਿਰ ਉਹਨੂੰ ਇਹ ਲਾਈਟ ਦਾ ਨਹੀਂ ਪਤਾ ਜਿਹੜੀ ਆਹ ਲਾਈਟ ਵੱਡੀ ਜਗਦੀ ਆ? ਮੈਂ ਕਿਹਾ ਕਿਉਂ ਓਏ? ਅਤੇ ਚੁੱਪ ਕਰ ਗਿਆ। ਫਿਰ ਆਖਦੇ ਉਹ ਕਹਿੰਦੇ ਅਸੀਂ ਇਹਨੂੰ CRP ਦੀ ਚੌਂਕੀ ਪੁੱਛੀ ਵੀ ਕਿੱਥੇ ਇੱਥੇ ਤੁਹਾਡੇ ਨੇੜੇ। ਕਹਿੰਦਾ ਕਿ ਮੈਂ ਕਿਹੜਾ ਉਹਨਾਂ ਦੇ ਨਾਲ ਰਹਿੰਦਾ। ਫਿਰ ਕਹਿੰਦਾ ਸਾਨੂੰ ਸਿਆਣ ਲਿਆ। ਕਹਿੰਦਾ ਤੁਹਾਨੂੰ ਕਹਿੰਦਾ ਸਿਆਣਿਆ ਮੈਂ, ਦੱਸ ਕਿੱਥੇ ਸਿਆਣਿਆ? ਕਹਿੰਦਾ ਜੀ ਅਸੀਂ ਕੇਰਾਂ ਰੋਟੀ ਖਵਾਈ ਸੀ ਤੁਹਾਡੇ ਵਰਗੇ ਬੰਦੇ। ਕਹਿੰਦਾ ਯਾਰ ਸਾਡੇ ਵਰਗੇ ਬੰਦੇ ਹੁਣ ਤੂੰ ਸਾਨੂੰ ਕਹੀ ਜਾਂਦਾ, ਤੈਨੂੰ ਸਾਰੀਆਂ ਗੱਲਾਂ ਪੁੱਛੀਆਂ, ਤੂੰ ਉਲਟੀ ਦੱਸੀ ਜਾਂਦਾ, ਉਲਟੀ ਦੱਸੀ ਜਾਂਦਾ, ਇੱਥੋਂ ਦਾ ਹੋਵੇਂ ਅਤੇ ਤੂੰ ਉਹਨਾਂ ਨੂੰ ਸ਼ੱਕ ਪੈ ਗਿਆ ਉਹਦੇ ਬੰਦਾ CID ਵਾਲਾ ਨਾ ਹੋਵੇ ਇਹ, ਜਿਹੜਾ ਪਾਸੇ ਪਾਸੇ ਤੁਰਿਆ ਆਇਆ ਸਾਡੇ। ਉਹਨਾਂ ਨੂੰ ਸ਼ੱਕ ਪੈ ਗਈ ਸੀ। ਉਹ ਮੈਂ ਕਿਹਾ ਬਾਈ ਇਹਨਾਂ ਦਾ ਇੱਥੇ ਹੀ ਘਰ ਹੈ, ਕੋਲੇ ਬੰਦਾ ਹੀ ਹੈਗਾ, ਇੰਨਾ ਨਹੀਂ ਹੈ ਤਿੱਖਾ, ਇਹ ਬਹੁਤ ਭਲਾ ਮਾਨਸ ਜਿਹਾ ਬੰਦਾ ਅਤੇ ਨਿੱਕੇ ਨਿੱਕੇ ਦੇ ਜਵਾਕ ਆ, ਜਾਣ ਦਿਓ ਤੁਸੀਂ, ਮਿੰਨਤ ਵਾਲੀ ਗੱਲ ਆ, ਇਹਨੂੰ ਛੱਡ ਦਿਓ ਅਤੇ ਇਹ ਤਾਂ ਐਵੇਂ ਮਾਰਦਾ, ਮੈਂ ਦੱਸ ਦਿੰਦਾ ਜਿਹੜਾ ਕੁਛ ਪੁੱਛਣਾ ਦੱਸ। ਉਹ ਮੈਨੂੰ ਕਹਿੰਦੇ ਵੀ CRP ਦਾ। ਮੈਂ ਕਿਹਾ ਜੀ ਉਹ ਤਾਂ ਦਿਖਾਣ ਬੱਦ ਵਾਲੀ ਸੜਕ 'ਤੇ ਆ, ਵੀ ਆਹ ਲਾਟ ਸਾਡੇ ਇੱਥੇ ਬਾਬੇ ਆ 11ਵੀਂ ਵਾਲੇ, ਵੀ ਇਹਨਾਂ ਦੇ ਘਰੇ ਜਗਦੀ ਆ, ਇਹਨਾਂ ਦੀ ਜਗ੍ਹਾ 'ਚ। ਕਹਿੰਦੇ ਠੀਕ ਆ। ਅਤੇ ਕਹਿੰਦਾ ਤੂੰ ਸਿਆਣਿਆ? ਮੈਂ ਕਿਹਾ ਜੀ ਨਾ ਪਤਾ ਨਹੀਂ। ਜਦੋਂ ਐਂ ਮੈਂ ਕਿਹਾ ਅਤੇ ਚੱਲ ਜੀ, ਉਹ ਕਹਿ ਕੇ ਚੱਲ ਪਹਿਲਾਂ ਛੱਡਤਾ ਉਹਨਾਂ ਨੇ, ਫਿਰ ਫੜ ਲਿਆ ਇੱਕ ਵਾਲਾ। ਕਹਿੰਦਾ ਭੈਣ ਨੇ, ਉਹ ਕਹਿੰਦਾ ਜਾਣਦਾ।
ਫੜੇ ਫੜਾਊ ਕਿਤੇ ਅਤੇ ਮੱਢੋਂ ਫਾਹਾ ਇਹਦਾ, ਇਹੋ ਜਿਹੇ 20 ਤੁਰੇ ਫਿਰਦੇ ਇੱਥੇ। ਕਹਿ ਕੇ ਵੀ ਭਾਈ ਫੇਰ ਲੈ ਗਏ ਮੇਰੇ ਕੋਲੋਂ। ਜਦੋਂ ਅੱਧਾ ਕੁ ਕਿੱਲਾ ਲੰਘ ਕੇ ਗਾਹਾਂ ਮੈਂ ਭੱਜ ਕੇ ਬਾਈ ਮੈਂ ਕਿਹਾ ਇੱਕ ਮਿੰਟ ਗੱਲ ਸੁਣੋ ਬਾਈ, ਇੱਕ ਮਿੰਟ। ਚੱਲ ਮੇਰੀ ਝੱਗ ਜਿਹੀ ਖੁੱਲ੍ਹ ਗਈ ਸੀ ਇੰਨੇ ਨਾਲ। ਅਤੇ ਜਦੋਂ ਮੈਂ ਉਹਨਾਂ ਕੋਲ ਨੂੰ ਭਾਈ ਗਿਆ ਅਤੇ ਉਹ ਕਹਿੰਦੇ ਕੀ ਗੱਲ ਆ? ਮੈਂ ਕਿਹਾ ਬਾਈ ਮਿੰਨਤ ਵਾਲੀ, ਮੈਂ ਤੁਹਾਡੇ ਚਰਨਾਂ 'ਚ ਪੱਗ ਧਰਦਾ, ਨਿੱਕੇ ਨਿੱਕੇ ਦੇ ਜਵਾਕ ਆ, ਮਾਰਿਆ ਜਾਊ ਅਤੇ ਜਾਣ ਦਿਓ ਬੰਦਾ ਹਨੱਕਾ ਅਤੇ ਤੁਹਾਨੂੰ ਸ਼ੱਕ ਪੈ ਗਿਆ ਵੀ ਕੁਛ ਨਹੀਂ ਕਰਨ ਵਾਲਾ ਇਹ ਬੰਦਾ। ਕਹਿੰਦੇ ਅੱਛਾ, ਅਤੇ ਚੱਲ ਭਾਈ ਉੱਥੇ ਹੀ ਫੇਰ ਲਿਆਏ। ਚੱਲ ਮੈਂ ਕਿਹਾ ਜੀ ਚਾਹ ਚੂਹ ਪੀਣੀ ਆ? ਕਹਿੰਦੇ ਨਾ ਨਾ, ਅਸੀਂ ਕੁਛ ਨਹੀਂ ਪੀਣਾ। ਮੈਂ ਸਾਨੂੰ ਜੇ ਅਸੀਂ ਲੰਘੇ ਜਾਂਦੇ ਸਾਨੂੰ ਨਾ ਬੁਲਾਓ, ਜੇ ਬੁਲਾਉਂਦੇ ਹਾਂ ਤਾਂ ਕੋਈ ਚੀਜ਼ ਪੁੱਛਦੇ ਹਾਂ ਸਾਨੂੰ ਸੱਚ ਦੱਸੋ। ਮੈਨੂੰ ਵੀ ਉਹਨੇ ਪੁੱਛਿਆ, ਮੈਨੂੰ ਕਹਿੰਦਾ ਤੁਹਾਡੇ ਕੋਈ ਪਿੰਡ 'ਚ ਟੌਟ ਹੋਵੇ ਜਾਂ ਕੋਈ ਹੋਰ। ਮੈਂ ਕਿਹਾ ਜੀ ਕੋਈ ਨਹੀਂ, ਸਾਡਾ ਪਿੰਡ ਤਾਂ ਰੰਗੀ ਵਸਦਾ, ਵਧੀਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਚੱਲ ਕਹਿੰਦੇ ਠੀਕ ਆ ਭਾਈ, ਉਹ ਛੱਡਤਾ ਅਤੇ ਝੰਜੋਲਾ ਜਿਹਾ ਮਾਰ ਕੇ ਛੱਡਤਾ ਮੇਰੇ ਨੂੰ। ਕਹਿੰਦੇ ਜਾ ਚੱਕ ਇਹਨੂੰ ਲੈ ਜਾ, ਲਾ ਜਾਂ ਛਡਾ ਦੇ ਹੁਣ ਇਹਨੂੰ ਪਾਣੀ। ਮੈਂ ਕਿਹਾ ਤੇਰੀ ਕਹੀ ਕਿੱਥੇ ਆ? ਉਹ ਕਹਿੰਦਾ ਯਾਰ ਬਾਈ ਉਹਨਾਂ ਨੇ ਪਤਾ ਨਹੀਂ ਕਿੱਥੇ ਸੁੱਟਤੀ। ਮੈਂ ਪੁੱਛਿਆ ਬਾਅਦ 'ਚ, ਮੈਂ ਕਿਹਾ ਸਾਲਿਆ ਲੱਫੜ ਕਾਹਤੋਂ ਖਾਧੇ? ਕਹਿੰਦਾ ਯਾਰ ਮੈਨੂੰ ਤਾਂ, ਕਹਿੰਦਾ ਕੁਛ ਸੂਝੀ ਨਾ, ਮੈਂ ਤਾਂ ਡਰ ਗਿਆ ਇਹਨਾਂ ਨੂੰ ਦੇਖ ਕੇ, ਰਫਲਾਂ ਜਿਹੀਆਂ ਪਾਈਆਂ ਅਤੇ ਮੈਂ ਜਿਹੜੀ ਗੱਲ ਮੈਨੂੰ ਪੁੱਛਣ ਮੈਨੂੰ ਤਾਂ ਪਤਾ ਹੀ ਨਾ ਲੱਗੇ ਮੈਂ ਕੀ ਕਹਾਂ। ਸਾਲਾ ਸੁੱਖਾ ਸੱਖਾ ਕਹਿੰਦਾ ਸੀ, ਮਗਜ ਜਿਹਾ ਮਾਰਿਆ ਪਿਆ ਸੀ। ਅਤੇ ਕਹਿੰਦਾ ਮੈਂ ਨਹੀਂ ਹੁਣ ਪਾਣੀ ਪੂਣੀ ਛੱਡਣਾ, ਤੂੰ ਹੀ ਲਾ ਲਾ। ਮੈਨੂੰ ਕਹਿ ਕੇ ਅਤੇ ਭਾਈ ਖੇਤ ਨੂੰ ਵੀ ਮੁੜ ਗਿਆ ਆਪਦੇ ਅਤੇ ਘਰੇ ਉੱਠ ਗਿਆ। ਘਰੇ ਜਾ ਕੇ ਅਤੇ ਭਾਈ ਡਾਹਿਆ ਮੰਜਾ ਅਤੇ ਪਤਾ ਨਹੀਂ ਕਿੱਥੇ ਕਹਿੰਦਾ ਜਾ ਕੇ ਤਾਪ ਚੜ੍ਹ ਗਿਆ ਉਹਨੂੰ, ਬਹੁਤ ਜ਼ਿਆਦਾ ਡਰੇ ਹੋਏ ਨੂੰ। ਅਤੇ ਮੈਂ ਚਲੋ ਪਾਣੀ ਹੁਣ ਛੱਡ ਲਿਆ ਭਾਈ, ਮੇਰੇ ਤੋਂ ਪਈ ਗਿਆ 4-5 ਵਜੇ ਤਾਈਂ। ਚੱਲ ਮੇਰਾ ਜਿੰਨਾ ਲੋੜ ਸੀ ਵੱਧ ਤੋਂ ਵੱਧ ਹੀ ਪਈ ਗਿਆ। ਅਤੇ ਮੈਂ ਜਦੋਂ ਤੜਕੋ ਚਾਹ ਚੂਹ ਪੀ ਕੇ ਘਰ ਨੂੰ ਜਾਣ ਲੱਗਿਆ ਅਤੇ ਇਹਦਾ ਡੈਡੀ ਦਿਆਲੂ ਗੁਰਦਿਆਲ ਅਤੇ ਭਾਈ ਉਹ ਆਵੇ ਸਾਈਕਲ 'ਤੇ ਆ ਕੇ ਅਤੇ ਮੈਨੂੰ ਕਹਿੰਦਾ ਜੀ ਸਭ ਕੀ ਗੱਲ ਹੋ ਗਈ ਰਾਤ? ਮੈਂ ਕਿਹਾ ਜੀ ਗੱਲ ਕੀ ਹੋਣੀ, ਮੈਨੂੰ ਸੁਣਾਤੀ ਸਾਰੀ ਹਿਸਟਰੀ। ਮੈਂ ਕਿਹਾ ਵੀ ਆਹ ਗੱਲ ਹੋਈ ਵੀ ਐਂ ਇਹ ਕਹਿੰਦਾ ਸੀਗਾ। ਉਹ ਕਹਿੰਦਾ ਭਲਾ ਬੇੜਾ ਬਹਿ ਜੇ ਇਹਦਾ, ਕਹਿੰਦਾ ਐਵੇਂ ਸੌਦਾ ਤੂੰ ਜਿਹੜੀਆਂ ਗੱਲਾਂ ਤੈਨੂੰ ਕਹੀਆਂ ਸੱਚ ਦੱਸ ਦੇ ਤੂੰ। ਕਹਿੰਦਾ ਰਾਤ ਦਾ ਭਾਈ ਕਹਿੰਦਾ ਜਾ ਕੇ ਘਰੇ ਅੰਦਰ ਪਿਆ ਜੁੱਲ ਲਈ, ਕਹਿੰਦਾ ਭੈਣ ਤਾਂ ਤਾਪ ਚੜ੍ਹਿਆ ਕਾਂਬੇ ਦਾ ਲੋਹੜੇ ਦਾ ਨੂੰ, ਕਹਿੰਦਾ ਟੱਪੇ ਭਾਈ ਬੁਰੇ ਹਾਲ, ਮਾਰਤੇ ਮਾਰਤੇ ਕਰੀ ਜਾਂਦਾ, ਮੈਨੂੰ ਮਾਰਤਾ ਸੀ, ਮੈਨੂੰ ਮਾਰਤਾ ਸੀ। ਮੈਂ ਦੱਸਿਆ, ਮੈਂ ਕਿਹਾ ਮੈਂ ਬਚਾਤਾ, ਹਾਲੇ ਕੁਛ ਨਹੀਂ ਹੋਇਆ, ਬਚ ਗਿਆ। ਜੇ ਮੈਂ ਨਾ ਆਉਂਦਾ, ਭਈਆ ਭੁਈਆ ਆਉਂਦਾ, ਫਿਰ ਉਹਨਾਂ ਨੇ ਮਾਰ ਦੇਣਾ ਸੀ, ਕਿਉਂਕਿ ਭਈਏ ਨੇ ਉਹਨਾਂ ਨੂੰ ਕੁਛ ਕਹਿਣਾ ਹੀ ਨਹੀਂ ਸੀ। ਮੈਂ ਤਾਂ ਗੱਲਾਂ ਗੁੱਲਾਂ ਬਾਤਾਂ ਕਰਕੇ ਛੁਡਾ ਤਾ ਇਹ। ਕਹਿੰਦਾ ਯਾਰ ਬਹੁਤ ਵਧੀਆ ਕਰਿਆ, ਚੱਲ ਸ਼ੁਕਰ ਹੈ। ਚੱਲ ਅਸੀਂ ਇਹ ਗੱਲਾਂ ਗੁੱਲਾਂ ਕਰਦੇ ਗਏ। ਜਾਣੀ ਕਹਿਣ ਦਾ ਭਾਵ ਉਦੋਂ ਸਾਧ ਸੰਗਤ ਉਦੋਂ ਕਈ ਬੱਚੇ ਬੰਦੇ ਐਈਂ ਡੰਗੇ ਗਏ ਗਲਤ ਬੋਲਣ ਦੇ ਨਾਲ ਹੀ। ਸੀ ਤਾਂ ਯਾਰ ਆਪਣੇ ਭਰਾ ਹੀ, ਆਪਣੇ ਬੱਚੇ ਸੀ ਉਹ। ਚਲੋ ਚਾਹੇ ਠੀਕ ਆਪਣਾ ਕਹਿੰਦੇ ਆਪਣੇ ਠੀਕ ਰਸਤੇ ਸੀ, ਕਿਉਂਕਿ ਗੌਰਮੈਂਟ ਨੇ ਵੀ ਆਪਣੇ ਨਾਲ ਬਹੁਤ ਧੱਕਾ ਕਰਿਆ ਸੀ। ਫਿਰ ਉਦੋਂ ਮੁੜ ਕੇ ਚਲੋ ਹੋਰ ਕਰਨ ਲੱਗੇ, ਉਹਨਾਂ ਨੇ ਅਗਾਂਹ ਧੱਕੇ ਦੇ ਖਿਲਾਫ ਹੀ ਉਹ ਲੜਦੇ ਸੀ। ਜੋ ਗੱਲ ਪੁੱਛਦੇ ਸੀ ਦੱਸ ਦਿੰਦੇ ਜਿਹੜੇ ਬੰਦੇ, ਉਹਨਾਂ ਨੂੰ ਕੁਛ ਨਹੀਂ ਸੀ ਕਹਿੰਦੇ ਉਹ। ਜਿਹੜਾ ਬਾਈ ਉਦੋਂ ਗਲਤ ਕਰਦਾ ਸੀ, ਗਲਤ ਦੇ ਨਾਲ ਤਾਂ ਹੁੰਦਾ ਹੀ ਸੀ।
ਇਸ ਤਰ੍ਹਾਂ ਦੇ ਖਾੜਕੂਆਂ ਦਾ ਟਾਈਮ ਬਹੁਤ ਸੰਤਾਪ ਪੰਜਾਬ ਨੇ ਭੋਗਿਆ ਯਾਰ, ਬਹੁਤ ਜ਼ਿਆਦਾ ਬਾਈ। ਇਹ ਤਾਂ ਮਹਾਰਾਜ ਇਹੋ ਜਿਹਾ ਟਾਈਮ ਤਾਂ ਕਿਸੇ ਕੌਮ 'ਤੇ ਲਿਆਵੇ ਨਾ ਯਾਰ, ਨਾ ਜਮਾਂ ਹੀ ਨਾ ਲਿਆਵੇ। ਬਹੁਤ ਔਖਾ ਸੀ ਉਦੋਂ ਯਾਰ, ਇਹ ਨਹੀਂ ਸੀ ਪਤਾ ਵੀ ਅੱਜ ਰਾਤ ਨੂੰ ਕੀ ਬਣ ਜਾਣਾ। ਖੇਤ ਦੋ ਨਹੀਂ ਸੀ ਬੈਠ ਸਕਦੇ, ਪੁਲਿਸ ਸਿਵਲ ਲੀੜਿਆਂ 'ਚ ਫਿਰਦੀ ਰਹਿੰਦੀ ਸੀ ਵੀ ਕੀ ਕਰਦਾ ਕੋਈ, ਕੀ ਕਰਦਾ। ਸਾਡੇ ਭੂਰੇ ਹੋਣਾਂ ਕੋਲੇ ਆ ਕੇ ਭਾਈ ਜੀਪ ਲਾ ਕੇ ਮੰਜਿਆਂ ਨਾਲ ਲਾਤੀ ਲਿਆ ਕੇ ਪੁਲਿਸ ਨੇ, ਅਤੇ ਬੈਠੇ ਸੀ ਇਹ ਤਿੰਨ ਚਾਰ ਜਣੇ ਖੇਤ ਦੁਪਹਿਰੇ। ਕਹਿੰਦੇ ਤੁਹਾਡੇ ਕੋਲੇ ਬੰਦੇ ਕਿਹੜੇ ਕਿਹੜੇ ਸੀ ਉਹ ਰਾਤ? ਐਂ ਕਹਿ ਕੇ ਅਤੇ ਭਾਈ ਠਾ ਲਏ ਇਹ, ਅਤੇ ਕਹਿੰਦੇ ਚਲੋ ਮਾਰੋ ਅਮਰ ਸਿੰਘ ਕੇ ਘਰੇ ਆਵਾਜ਼, ਅਤੇ ਕੰਧ ਟੱਪੋ ਉਹਨਾਂ ਦੇ, ਬਾਰ ਖੋਲ੍ਹੋ ਅੰਦਰੋਂ। ਉੱਤੋਂ ਬਾਈ ਰਾਮ ਸਿੰਘ ਚਾਚੇ ਹੋਣੀ ਕਹਿਣ, ਭੂਰਿਆ ਅੰਦਰ ਨਾ ਵੜੀਂ, ਦੇਖ ਲੈ ਜੇ ਵੜਿਆ ਮੈਂ ਗੋਲੀ ਮਾਰ ਦੇਣੀ ਅਸੀਂ, ਅਤੇ ਤੂੰ ਇਹਨਾਂ ਨੂੰ ਕਹਿ ਤੁਸੀਂ ਹੀ ਵੜੋ। ਭਾਈ ਉੱਤੋਂ ਰਾਮ ਸਿੰਘ ਚਾਚੇ ਹੋਣੀ ਐਂ ਕਹਿਣਾ ਵੀ ਤੜਕਿਓਂ ਆ ਜਿਓ 7 ਵਜੇ, ਬਾਰ ਖੋਲ੍ਹ ਦਿਆਂਗੇ, ਕੋਈ ਗੱਲ ਨਹੀਂ, ਜਿਹੜਾ ਤਲਾਸ਼ੀ ਲੈਣੀ ਲੈ ਲਿਓ, ਹੁਣ ਨਹੀਂ ਅਸੀਂ ਬਾਰ ਖੋਲ੍ਹਣਾ। ਉਹ ਭੂਰੇ ਨੂੰ ਤਾਂਹ ਦੀ ਚੜ੍ਹਾਉਂਦੇ ਕੰਧ ਤੋਂ ਦੀ, ਕਹਿੰਦੇ ਤੂੰ ਅੰਦਰੋਂ ਖੋਲ੍ਹ। ਅਤੇ ਉਹ ਕਹਿੰਦਾ ਜੀ ਮੇਰੇ ਗੋਲੀ ਮਾਰਨਗੇ ਭੂਰਾ ਕਹਿੰਦਾ। ਫਿਰ ਭਾਈ ਉਹਨੂੰ ਪਿੰਡ ਨੂੰ ਲੈ ਗਏ। ਪਿੰਡ 'ਤੇ ਇਹਨਾਂ ਦੇ ਗੇਲੇ ਕੇ ਕਿਲੋ ਘਰ ਕੋਲੇ ਇੱਥੇ ਭਾਈ ਗੱਡੀ ਖੜ੍ਹੀ ਸੀ ਪੁਲਿਸ ਦੀ, ਬਹੁਤ ਸੀ ਫੌਜੀ ਵਿੱਚ। ਅਤੇ ਇੱਥੇ ਭੂਰੇ ਨੂੰ ਕਹਿੰਦੇ ਵੀ ਆਹ ਲਿਆਂਦਾ ਜੀ, ਕਹਿੰਦੇ ਬੰਦਾ ਖੇਤ ਸੀ ਇਹ ਪਿਆ, ਅਤੇ ਇਹਨੂੰ ਵਾੜਦੇ ਸੀ ਅੰਦਰ, ਉਹਨਾਂ ਨੇ ਤਾਂ ਬਾਹਰ ਹੀ ਨਹੀਂ ਖੋਲ੍ਹਿਆ। ਕਹਿੰਦੇ ਚਲੋ ਆ ਜਾਓ ਤੁਸੀਂ। ਇਹਨੂੰ ਵੀ ਦੋ ਗਲਫੜ ਜਿਹੇ ਮਾਰ ਕੇ ਅਤੇ ਲਫੇੜੇ ਜਿਹੇ ਮਾਰ ਕੇ ਕਹਿੰਦੇ ਜਾ ਭੱਜ ਜਾ, ਛੱਡ ਲਾ ਜਾ ਕੇ ਪਾਣੀ ਪੂਣੀ। ਇਹਨਾਂ ਦੀਆਂ ਲੱਤਾਂ ਲੁੱਤਾਂ ਊਂ ਵੀ ਲਿਬੜੀਆਂ ਸੀ, ਨੱਕੇ ਜਿਹੇ ਲਾਉਂਦੇ ਲਾਉਂਦੇ ਹੀ ਹਲੇ ਪਏ ਸੀ। ਦਿਨ ਦਾ ਜਾਣੀ ਆ ਕੇ ਨਾ ਦਿਨੇ ਦੇਖ ਲਿਆ ਸੀ ਪੁਲਿਸ ਵਾਲਿਆਂ ਨੇ, ਅਤੇ ਵਿੱਚ ਫੌਜ ਵਾਲੇ ਸੀ ਨਾਲ, ਅਤੇ ਉੱਥੇ ਆ ਕੇ ਖੇਤ ਆਪਣੇ ਆਏ ਸੀ। ਉਹ ਤਾਂ ਖੇਤੀ ਰਾਤ ਨੂੰ ਵੀ ਜਾ ਵੜਦੇ ਸੀ ਇਹ, ਐਡਾ ਹੀਆਂ ਖੁੱਲ੍ਹਿਆ ਵਾ ਸੀ। ਬਹੁਤ ਬੁਰਾ ਹਾਲ ਸੀ ਪੰਜਾਬ ਦਾ ਯਾਰ। ਮਹਾਰਾਜ ਕਿਸੇ 'ਤੇ ਇਹੋ ਜਿਹਾ ਧੱਕਾ ਨਾ ਕਰਾਵੇ। ਕਿੰਨੇ ਮਾਰੇ ਯਾਰ ਖਾੜਕੂਆਂ ਦੇ ਰੂਪ 'ਚ, ਪੰਜਾਬ ਖਾਲੀ ਹੋ ਗਿਆ ਸੀ ਉਦੋਂ ਜਮਾਂ। ਜੰਨ ਨਹੀਂ ਚੜ੍ਹੀ ਹਲੇ ਵੀ ਜਲੰਧਰ ਅਤੇ ਅੰਮ੍ਰਿਤਸਰ ਏਰੀਏ 'ਚ ਹਜੇ ਤਾਈਂ ਚੱਜ ਨਾਲ, ਕਿਉਂਕਿ 22-22 ਸਾਲ ਦੇ, 20-20 ਸਾਲ ਦੇ ਮੁੰਡੇ, 15-15, 18-18 ਸਾਲ ਦੇ ਮਾਰੇ ਸਾਰੇ। ਬਖਸ਼ੀ ਰੱਖੇ ਪਰਮਾਤਮਾ। ਇਹ ਜਿਹਨੇ ਜਿਹਨੇ ਵੀ ਸੰਤਾਪ ਭੋਗਿਆ ਉਹਨੂੰ ਪਤਾ ਹੀ ਹੈ। ਉਹ ਤਾਂ ਹਿਸਟਰੀ ਸੁਣ ਕੇ ਵੀ ਕਹੂਗਾ ਵੀ ਠੀਕ ਆ ਯਾਰ, ਅਸੀਂ ਵੀ ਭੋਗਿਆ। ਪਰ ਕਿਸੇ ਦੀ ਜਾਨ ਬਚਾਉਣੀ ਬਹੁਤ ਔਖੀ ਹੈ। ਪਰ ਮੈਂ ਦਿਆਲੂ ਕੇ ਭਾਨੂੰ ਦੀ ਜਾਨ ਬਚਾਈ ਹੈ। ਹਜੇ ਤਾਈਂ ਪੁੱਛ ਲਿਓ ਉਹਨੂੰ ਵੀ ਕੀ ਗੱਲ ਹੋਈ ਸੀ। ਮਾਰ ਮਾਰ ਲਫੇੜੇ ਉਹਨਾਂ ਨੇ ਮੂੰਹ ਭੰਨਤਾ ਸੀ ਇਹਦਾ, ਗਲਤ ਬੋਲਦਾ ਸੀ ਉਹਨਾਂ ਨੂੰ। ਐਂ ਆ ਸਾਧ ਸੰਗਤ, ਇਹ ਸਮੇਂ ਸਮੇਂ ਦੀਆਂ ਗੱਲਾਂ। ਅਤੇ ਪਰ ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਭਾਈ ਅੱਜ ਤੱਕ ਕੋਈ ਜਮਾਂ ਹੀ ਨਹੀਂ ਕਿਸੇ, ਨਾ ਪੁਲਿਸ ਨੇ, ਨਾ ਖਾੜਕੂਆਂ ਨੇ, ਨਾ ਕੋਈ ਉੱਥੇ ਆਇਆ ਅਤੇ ਨਾ ਕੋਈ ਗਿਆ, ਨਾ ਕੋਈ ਉੱਥੋਂ ਦੀ ਬਾਬੇ ਦੀ ਕੋਈ ਗੱਲ ਚੱਲੀ। ਐਸੀ ਮਹਾਰਾਜ ਦੀ ਮਰਜ਼ੀ ਸੱਚੇ ਪਾਤਸ਼ਾਹ ਦੀ। ਬਾਬਾ ਭਾਈ ਸੁਖਰਾਮ ਤਾਂ ਸੁਖਰਾਮ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।